S K M ਦੀ ਮੀਟਿੰਗ ਹੋਈ ਹੈ ਜੀ ਕਿਸਾਨ ਮਜ਼ਦੂਰ ਮੋਰਚਾ ਦੇ ਨਾਲ, ਜਿਹਦੇ ਚੱਲਦੇ ਗੱਲਬਾਤ ਹੋਈ ਹੈ। ਕਿਹਾ ਹੈ ਕਿ ਸਾਡੀ ਇੱਕ ਕਮੇਟੀ ਬਣੇਗੀ ਤੇ ਕਮੇਟੀ ਅੱਗੇ ਰਣਨੀਤੀ ਤੈਅ ਕਰੇਗੀ ਵੀ ਕਰਨਾ ਕੀ ਹੈ ਤੇ ਉਸ ਤੋਂ ਬਾਅਦ ਫੈਸਲਾ ਵੀ ਲਿਆ ਜਾ ਸਕਦਾ ਹੈ।
ਪੰਧੇਰ ਸਾਹਿਬ ਨੇ ਕਹਿਤਾ ਕਿ ਅਸੀਂ ਬਹੁਤ ਸਾਰੀਆਂ ਗੱਲਾਂ ਤੇ ਸਾਡੀ ਸਹਿਮਤੀ ਬਣ ਗਈ ਹੈ। ਉਥੋਂ ਵਿੱਚੋਂ ਪੱਤਰਕਾਰਾਂ ਨੇ ਸਵਾਲ ਪੁੱਛ ਲਿਆ, ਫਿਰ ਚੌਦਾਂ ਤੋਂ ਬਾਅਦ ਦਿੱਲੀ ਜਾਓਗੇ ਤੁਸੀਂ? ਚੌਦਾਂ ਤਰੀਕ ਨੂੰ ਮੀਟਿੰਗ ਹੋਊਗੀ, ਕੋਈ ਜ਼ਰੂਰੀ ਥੋੜੀ ਹੁੰਦਾ ਕਿ ਪਹਿਲੀ ਮੀਟਿੰਗ ਦੇ ਵਿੱਚ ਹੀ ਸਾਰਾ ਮਸਲਾ ਹੱਲ ਹੋ ਜਾਵੇ ਤੇ ਸਿਮਟ ਜਾਵੇ। ਦੋਹਾਂ ਧਿਰਾਂ ਨੂੰ ਸੁਣਨ ਦੀ ਗੱਲ ਤੋਂ ਲੱਗਦਾ ਹੈ ਕਿ ਇਹ ਲਗਭਗ ਇੱਕ ਮੰਚ ਤੇ ਆਉਣ ਨੂੰ ਸਹਿਮਤ ਬਣ ਗਏ।
ਸੋ ਦੂਜੇ ਪਾਸੇ khanauri border ਦੇ ਉੱਤੇ ਵੀ mahapanchayat ਢਿੱਲੋਂ ਸਾਹਿਬ ਅੱਜ ਹੋ ਰਹੀ ਹੈ ਤੇ ਜਗਜੀਤ ਸਿੰਘ dallewal ਵੱਲੋਂ ਜਿੱਥੇ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਨੌਜਵਾਨਾਂ ਦੇ ਹੱਕ ਦੇ ਵਿੱਚ ਬੋਲਿਆ ਗਿਆ, ਉਹਨਾਂ ਦਾ ਕਹਿਣਾ ਕਿ ਬੜੀ ਮਾੜੀ ਗੱਲ ਹੈ, ਜੇ ਪੰਜਾਬ ਦੇ ਵਿੱਚ ਰੁਜ਼ਗਾਰ ਹੁੰਦਾ, ਦੇਸ਼ ਦੇ ਵਿੱਚ ਰੁਜ਼ਗਾਰ ਹੁੰਦਾ ਤਾਂ ਅਜਿਹਾ ਦਿਨ ਦੇਖਣਾ ਨਹੀਂ ਪੈਣਾ ਸੀਗਾ ਜੀ।
ਸਾਡੇ ਮੁਲਕ ਦੇ ਵਿੱਚ ਉਸ ਤਰ੍ਹਾਂ ਦੇ ਸਾਧਨ ਹੁੰਦੇ, ਬੱਚੇ ਇੱਥੋਂ ਬਾਹਰ ਜਾ ਰਹੇ ਨੇ, ਅਸੀਂ ਰੁਜ਼ਗਾਰ ਪੈਦਾ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਆਹ ਦਿਨ ਨਾ ਦੇਖਣੇ ਪੈਂਦੇ। ਔਰ ਸਰਕਾਰਾਂ ਦੀਆਂ ਨੀਤੀਆਂ ਨੇ ਖੇਤੀ ਨੂੰ ਰਹਿਣ ਨਹੀਂ ਦਿੱਤਾ ਤੇ ਅਜੇ ਤੱਕ ਨਾ ਹਿੰਦੁਸਤਾਨ ਦੀ ਸਰਕਾਰ ਦੀ, ਭਾਰਤ ਦੀ ਸਰਕਾਰ ਦੀ ਤੇ ਨਾ ਸੂਬੇ ਦੀਆਂ ਸਰਕਾਰਾਂ ਦੀ ਕੋਈ ਖੇਤੀ ਨੀਤੀ ਹੀ ਨਹੀਂ ਬਣੀ। ਅੱਗੇ ਕਾਹਦੇ ਨਾਲ ਜਾਵਾਂਗੇ?
ਹੋਟਲ ਸਾਹਿਬ, ਉੱਨੀ ਸੌ ਚੁਰਾਸੀ ਦੇ ਜੋ ਕਿ ਸਿੱਖ ਕਤਲੇਆਮ ਸੀਗਾ, ਉਹਨੂੰ ਲੈ ਕੇ ਅੱਜ ਦਿੱਲੀ ਦੀ ਅਦਾਲਤ ਦੇ ਵਿੱਚ ਫੈਸਲਾ ਹੋਇਆ ਤੇ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਹੁਣ ਜਲਦ ਉਹਨਾਂ ਨੂੰ ਸਜ਼ਾ ਵੀ ਸੁਣਾਈ ਜਾਵੇਗੀ।
ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਮਾਮਲੇ ਵਿੱਚ ਇਹ ਉਸ ਵੇਲੇ ਦੇ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਦਿੱਲੀ ਦੇ ਵਿੱਚ ਜਦੋਂ ਉੱਥੇ ਕਤਲੇਆਮ ਹੋਇਆ ਤਾਂ ਉਕਸਾਈ ਹੋਈ ਭੀੜ ਦੀ ਅਗਵਾਈ ਸੱਜਣ ਕੁਮਾਰ ਕਰ ਰਿਹਾ ਸੀ ਔਰ ਚਾਰ ਦਹਾਕਿਆਂ ਤੋਂ ਬਾਅਦ ਅੱਜ ਉਹ ਘੜੀ ਆਈ ਹੈ ਜਦੋਂ ਇਹਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਇਸ ਤੋਂ ਬਾਅਦ ਹਾਈ ਕੋਰਟ ਹੈ, ਫਿਰ ਸੁਪਰੀਮ ਕੋਰਟ ਹੈ ਔਰ ਇਹ ਬੰਦਾ ਉਹਨਾਂ ਦੋਨਾਂ ਥਾਵਾਂ ਤੇ ਜਾਵੇਗਾ। ਜਿਨ੍ਹਾਂ ਦੇ ਪਰਿਵਾਰਕ ਮੈਂਬਰ ਗਏ ਉਹਨਾਂ ਨੂੰ ਕੁਛ ਤਾਂ ਸੰਤੁਸ਼ਟੀ ਹੋ ਗਈ, ਭਾਵੇਂ ਇਹ ਮਾਮਲਾ ਤਾਂ ਹੋਇਆ ਉਹੀ ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਥੱਕ ਗਏ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ ਕਿਸਾਨਾਂ ਨੂੰ ਲੈ ਕੇ ਵੀ ਕਦੋਂ ਇਕੱਠੇ ਹੋਣਗੇ। ਜਦੋਂ ਇਕੱਠੇ ਹੁੰਦੇ ਨੇ ਕੋਈ ਨਾ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਹਾਲਾਂਕਿ ਮੀਟਿੰਗਾਂ ਤੇ ਮੀਟਿੰਗਾਂ ਚੱਲ ਰਹੀਆਂ ਨੇ ਪਰ ਕਿਸੇ ਪਾਸੇ ਗੱਲ ਨਹੀਂ ਲੱਗ ਰਹੀ। ਅੱਜ ਵੀ SKM ਦੀ ਮੀਟਿੰਗ ਹੋਈ ਹੈ ਜੀ ਕਿਸਾਨ ਮਜ਼ਦੂਰ ਮੋਰਚਾ ਦੇ ਨਾਲ, ਜਿਹਦੇ ਚੱਲਦੇ ਗੱਲਬਾਤ ਹੋਈ ਹੈ, ਕਿਹਾ ਕਿ ਸਾਡੀ ਇੱਕ ਕਮੇਟੀ ਬਣੇਗੀ ਤੇ ਕਮੇਟੀ ਅੱਗੇ ਰਣਨੀਤੀ ਤੈਅ ਕਰੇਗੀ ਵੀ ਕਰਨਾ ਕੀ ਹੈ ਤੇ ਉਸ ਤੋਂ ਬਾਅਦ ਫੈਸਲਾ ਵੀ ਲਿਆ ਜਾ ਸਕਦਾ ਹੈ। ਜਿਵੇਂ ਕਿ ਸਰਵਨ ਸਿੰਘ ਪੰਧੇਰ ਉਹਨਾਂ ਵੱਲੋਂ ਵੀ ਲਗਾਤਾਰ ਕਿਹਾ ਗਿਆ ਕਿ ਜੇ ਅਸੀਂ ਮੰਗਾਂ ਮਨਾਉਣੀਆਂ ਨੇ ਕੇਂਦਰ ਤੋਂ, ਸਾਨੂੰ ਇਕਜੁੱਟ ਹੋਣ ਦੀ ਲੋੜ ਹੈ ਤੇ ਇਕਜੁੱਟ ਹੋਣਾ ਪਵੇਗਾ। ਤੇ ਦੂਜੇ ਪਾਸੇ ਤੋਂ ਪੁੱਛਿਆ ਗਿਆ dallewal ਸਾਹਿਬ ਨਹੀਂ ਆਏ, ਉਹਨੇ ਕਿਹਾ ਕਿ ਉਹਨਾਂ ਦੇ ਆਪਣੇ ਉਹਦੇ ਮੋਰਚਾ ਸੀ ਤਾਂ ਅਸੀਂ ਮੁੜ ਤੋਂ ਅਸੀਂ ਇੱਕ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਸਾਰੇ ਫੈਸਲੇ ਲਏ ਜਾਣਗੇ ਜੀ।
ਦੇਖੋ, ਅੱਜ ਜਿਹੜੀ ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਇਹ ਮੀਟਿੰਗ ਹੋਈ ਹੈ, ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਬਲਬੀਰ ਸਿੰਘ ਰਾਜੇਵਾਲ ਸਾਹਿਬ, ਜੋਗਿੰਦਰ ਸਿੰਘ ਉਗਰਾਹਾਂ, ਦੂਜੇ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਰਬਨ ਸਿੰਘ ਪੰਧੇਰ, ਰਮਿੰਦਰ ਪਟਿਆਲਾ, ਦੋਹਾਂ ਹੀ ਜਥੇਬੰਦੀਆਂ ਦੇ ਪ੍ਰਮੁੱਖ ਆਗੂ ਸ਼ਾਮਲ ਹੋਏ। ਉਹਨਾਂ ਨੇ ਇਸ ਮਾਮਲੇ ਵਿੱਚ ਬੈਠ ਕੇ ਕਾਫੀ ਗੰਭੀਰ ਵਿਚਾਰਾਂ ਕੀਤੀਆਂ, ਜੋ ਉਗਰਾਹਾਂ ਸਾਹਿਬ ਨੇ ਦੱਸਿਆ। ਉਹਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਵਟਾਂਦਰੇ ਹੋਏ। ਇੱਕ ਤਾਂ ਜਿਹੜੀ ਚੌਦਾਂ ਦੀ ਮੀਟਿੰਗ ਹੋ ਰਹੀ ਹੈ ਉਹਦੇ ਸਬੰਧ ਦੇ ਵਿੱਚ ਹੈ, ਕਈ ਬੜੇ ਤੱਤੇ ਤੇ ਕਾਹਲੇ ਹੁੰਦੇ ਆ ਕਿ ਪਤਾ ਨਹੀਂ ਹੁਣੇ ਹੀ ਕੀ ਹੋ ਜਾਣਾ ਹੈ। ਉਹ ਕਹਿੰਦੇ ਵੀ ਸਾਡੀ ਬੜੇ ਵਧੀਆ ਤਰੀਕੇ ਨਾਲ ਮੀਟਿੰਗ ਹੋਈ ਹੈ। ਮੈਂ ਜਿੱਥੇ ਉਗਰਾਹਾਂ ਸਾਹਿਬ ਦੇ ਮੂੰਹ ਤੋਂ ਸੁਣਿਆ, ਉੱਥੇ ਇਹ ਸਰਬਨ ਸਿੰਘ ਪੰਧੇਰ ਹੋਰਾਂ ਦੇ ਮੂੰਹ ਤੋਂ ਵੀ ਸੁਣਿਆ। ਉਹ ਕਹਿੰਦੇ ਜੀ ਵੀ ਦੇਖੋ, ਸਾਨੂੰ ਇਹਨਾਂ ਨੇ ਸੱਦਾ ਦਿੱਤਾ, ਅਸੀਂ ਪਹੁੰਚ ਗਏ। ਇਹਨੂੰ ਇੱਕ ਪੋਜ਼ੀਟਿਵ ਆਸਪੈਕਟ ਤੋਂ ਲਿਆ ਜਾਵੇ, ਚੰਗੀ ਗੱਲ ਹੋਈ ਹੈ। ਉੱਥੇ ਗੱਲ ਇਹ ਵੀ ਚੱਲੀ ਕਿ ਜਿਹੜੇ dallewal ਸਾਹਿਬ ਦਾ ਗਰੁੱਪ ਹੈ ਗੈਰ ਰਾਜਨੀਤਿਕ ਵਾਲਾ, ਉਹ ਕਹਿੰਦੇ ਜੀ ਉਹਨਾਂ ਨੇ ਇਹ ਗੱਲ ਕਹਿਤੀ ਸੀ ਕਿ ਸਾਡੀ ਅੱਜ ਉੱਥੇ mahapanchayat ਰੱਖੀ ਹੈ, ਜਾਂ ਤਾਂ ਇਹਦਾ ਤਰੀਕਾ ਦਾ ਕੋਈ ਫਰਕ ਪੈ ਜਾਂਦਾ, ਮੀਟਿੰਗ ਕਰਨ ਦੇ ਵਿੱਚ ਕੋਈ ਹਰਜ ਨਹੀਂ। ਔਰ dallewal, ਮਾਫ ਕਰਨਾ, ਪੰਧੇਰ ਸਾਹਿਬ ਨੇ ਕਹਿਤਾ ਕਿ ਅਸੀਂ ਬਹੁਤ ਸਾਰੀਆਂ ਗੱਲਾਂ ਤੇ ਸਾਡੀ ਸਹਿਮਤੀ ਬਣ ਗਈ ਹੈ। ਉੱਥੋਂ ਵਿੱਚੋਂ ਪੱਤਰਕਾਰਾਂ ਨੇ ਸਵਾਲ ਪੁੱਛ ਲਿਆ, ਫਿਰ ਚੌਦਾਂ ਤੋਂ ਬਾਅਦ ਦਿੱਲੀ ਜਾਓਗੇ ਤੁਸੀਂ?
ਉਹ ਕਹਿੰਦੇ ਯਾਰ ਦੂਜੇ ਸਾਥੀਆਂ ਨੂੰ ਵੀ ਪੁੱਛਣਾ ਹੈ, ਚੌਦਾਂ ਤਰੀਕ ਨੂੰ ਮੀਟਿੰਗ ਹੋਊਗੀ, ਕੋਈ ਜ਼ਰੂਰੀ ਥੋੜ੍ਹੀ ਹੁੰਦਾ ਕਿ ਪਹਿਲੀ ਮੀਟਿੰਗ ਦੇ ਵਿੱਚ ਹੀ ਸਾਰਾ ਮਸਲਾ ਹੱਲ ਹੋ ਜਾਵੇ ਤੇ ਸਿਮਟ ਜਾਵੇ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਉਹ ਕਹਿੰਦੇ ਕਿ ਫੇਰ ਉਹ ਕਹਿੰਦੇ ਜੇ ਮੰਨ ਲਓ ਕਿਸੇ ਗੱਲ ਤੇ ਸਹਿਮਤੀ ਨਾ ਬਣੀ ਤਾਂ ਮੀਟਿੰਗ ਅੱਗੇ ਕਰ ਲਾਂਗੇ। ਹੁਣ ਅੱਜ ਉਹ dallewal ਸਾਹਿਬ ਦਾ ਗਰੁੱਪ ਇਹ ਜਿਹੜੀ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ ਪੰਚਾਇਤ ਭਵਨ ਦੇ ਵਿੱਚ, ਕਿਸਾਨ ਭਵਨ 'ਚ ਮਾਫ ਕਰਨਾ, ਉਹ ਅਗਲੀ ਵਾਰ ਉਹਨਾਂ ਦੇ ਨੁਮਾਇੰਦੇ ਵੀ ਆ ਜਾਣਗੇ। ਇੱਕ ਗੱਲ ਬੜੀ ਕਲੀਅਰ ਹੋ ਗਈ ਹੈ ਔਰ ਮੈਂ ਬਹੁਤ ਆਸਵੰਦ ਵੀ ਹਾਂ, ਦੋਹਾਂ ਧਿਰਾਂ ਨੂੰ ਸੁਣਨ ਦੀ ਗੱਲ ਤੋਂ ਲੱਗਦਾ ਹੈ ਕਿ ਇਹ ਲਗਭਗ ਇੱਕ ਮੰਚ ਤੇ ਆਉਣ ਨੂੰ ਸਹਿਮਤ ਬਣ ਗਏ ਨੇ। ਔਰ ਜੇ ਇੱਕ ਮੰਚ ਤੇ ਆ ਜਾਂਦੇ ਆ ਤਾਂ ਉਹਦੇ ਵਿੱਚ ਫਿਰ ਗੱਲ ਅੱਗੇ ਤੁਰੇਗੀ। ਉਹ ਪੰਧੇਰ ਹੋਰਾਂ ਨੂੰ ਪੁੱਛਿਆ ਗਿਆ ਕਿ ਉੱਥੇ ਤਾਂ ਸਿਰਫ ਦੋ ਤੁਹਾਨੂੰ ਸੱਦਾ ਦਿੱਤਾ ਗਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਇਹ ਸਾਨੂੰ ਸੱਦਾ ਦਿੱਤਾ ਗਿਆ, ਜਦੋਂ ਅਗਲਾ ਸੱਦਾ ਹੋਵੇਗਾ ਉਹਦੇ ਵਿੱਚ ਅਸੀਂ ਕਹਾਂਗੇ ਵੀ ਸਾਰੀਆਂ ਧਿਰਾਂ ਨੂੰ ਸੱਦੋ, ਗੱਲ ਗਾਹਾਂ ਤੁਰਨੀ ਚਾਹੀਦੀ ਹੈ। ਇਹ ਗੱਲ ਦੋਨਾਂ ਨੇ ਅਹਿਸਾਸ ਕੀਤਾ ਕਿ ਇਕੱਠੇ ਹੋਇਆਂ ਬਿਨਾਂ ਮੋਰਚੇ ਵਿੱਚ ਸਫਲਤਾ ਨਹੀਂ ਮਿਲਣੀ। ਮੇਰੇ ਖਿਆਲ ਜਿਸ ਮਾਹੌਲ ਦੇ ਵਿੱਚ ਉਹਨਾਂ ਨੇ ਗੱਲਬਾਤ ਕੀਤੀ ਹੈ, ਇਧਰੋਂ ਸੰਯੁਕਤ ਕਿਸਾਨ ਮੋਰਚੇ ਵਾਲੇ ਵੀ, ਇਧਰੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਸਾਹਿਬ ਵਾਲੀ ਉਹ ਵੀ, ਉਹਨਾਂ ਨੇ ਫਰਾਕ ਦਿਲੀ ਦੇ ਨਾਲ ਇਹ ਮੀਟਿੰਗ ਕੀਤੀ ਹੈ। ਦੇਖੋ, ਜਦੋਂ ਆਪਸ ਵਿੱਚ ਦੀ ਗੱਲਬਾਤ ਹੁੰਦੀ ਹੈ ਉਦੋਂ ਜਿਹੜੀ ਆ ਬਾਡੀ ਲੈਂਗੁਏਜ ਹੁੰਦੀ ਹੈ ਉਹਨਾਂ ਸਾਰਿਆਂ ਤੋਂ ਪਤਾ ਲੱਗਦਾ ਕਿ ਹੁਣ ਇਹ ਕਿਸੇ ਨਾ ਕਿਸੇ ਸਿੱਟੇ ਤੇ ਪਹੁੰਚਣਗੇ। ਅਹਿਸਾਸ ਹੋ ਗਿਆ ਇਹਨਾਂ ਨੂੰ ਕਿ ਸਾਰਿਆਂ ਨੂੰ, ਕਿਉਂਕਿ ਸਾਰਿਆਂ ਦਾ ਮੰਜ਼ਿਲ ਤਾਂ ਇੱਕ ਹੈ, ਮੰਗਾਂ ਇੱਕੋ ਹੀ ਨੇ। ਤੇ ਉਮੀਦ ਹੈ ਕਿ ਅਗਲੀ ਵਾਰੀ ਜਿਹੜੇ dallewal ਸਾਹਿਬ ਦਾ ਗਰੁੱਪ ਹੈ ਇਹ ਵੀ ਇਹਨਾਂ ਦੀ ਮੀਟਿੰਗ ਦੇ ਵਿੱਚ ਸਹਿਮਤ ਹੋ ਜਾਵੇਗਾ ਤੇ ਫਿਰ ਇਹ ਸਾਰਾ ਮੋਰਚਾ ਇਕੱਠਾ ਚੱਲੇਗਾ। ਉਹ ਕਹਿੰਦੇ ਹੁਣ ਅਸੀਂ ਗਾਹਾਂ ਜਿਹੜਾ ਅੱਗੇ ਵਧਣਾ ਉਦੋਂ ਤੱਕ ਨਹੀਂ ਜਾਂਦੇ। ਜੇ ਮੰਨ ਲਓ ਚੌਦਾਂ ਦੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਾ ਨਿਕਲਿਆ ਤਾਂ ਮੀਟਿੰਗ ਅੱਗੇ ਵੀਹ ਦੀ ਹੋ ਸਕਦੀ ਹੈ, ਹੋਰ ਦੋ ਮੀਟਿੰਗਾਂ ਹੋ ਸਕਦੀਆਂ ਨੇ। ਜਦੋਂ ਤੱਕ ਫਾਈਨਲ ਕੋਈ ਨਤੀਜਾ ਨਹੀਂ ਨਿਕਲਦਾ ਉਦੋਂ ਤੱਕ ਅਸੀਂ ਹੁਣ ਗਾਹਾਂ ਵਧਣ ਵਾਲਾ ਜਿਹੜਾ ਮਾਮਲਾ ਹੈ ਉਹ ਇੱਕ ਕਿਸਮ ਦਾ ਮੁਲਤਵੀ ਕਰ ਲਿਆ। ਬਾਅਦ ਦੇ ਵਿੱਚ ਸੋਚਾਂਗੇ ਇਸ ਗੱਲ ਦੇ ਉੱਤੇ ਕਿ ਅੱਗੇ ਵਧਣਾ ਹੈ ਤੇ ਜੇ ਪਹਿਲੇ ਹੀ ਮਸਲਾ ਹੱਲ ਹੋ ਗਿਆ ਤੇ ਫਿਰ ਅੱਗੇ ਜਾਣ ਦੀ ਲੋੜ ਸ਼ਾਇਦ ਨਾ ਪਵੇ।
ਜੀ। ਸੋ ਦੂਜੇ ਪਾਸੇ khanauri border ਦੇ ਉੱਤੇ ਵੀ mahapanchayat ਢਿੱਲੋਂ ਸਾਹਿਬ ਜੋਹਰੀ ਅਤੇ ਜਗਜੀਤ ਸਿੰਘ dallewal ਵੱਲੋਂ ਜਿੱਥੇ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਨੌਜਵਾਨਾਂ ਦੇ ਹੱਕ ਦੇ ਵਿੱਚ ਬੋਲਿਆ ਗਿਆ, ਉਹਨਾਂ ਦਾ ਕਹਿਣਾ ਕਿ ਬੜੀ ਮਾੜੀ ਗੱਲ ਹੈ, ਜੇ ਪੰਜਾਬ ਦੇ ਵਿੱਚ ਰੁਜ਼ਗਾਰ ਹੁੰਦਾ, ਦੇਸ਼ ਦੇ ਵਿੱਚ ਰੁਜ਼ਗਾਰ ਹੁੰਦਾ ਤਾਂ ਅਜਿਹਾ ਦਿਨ ਦੇਖਣਾ ਨਹੀਂ ਪੈਣਾ ਸੀਗਾ ਜੀ।
ਦੇਖੋ, ਗੱਲ ਇਹ ਹੈਗੀ ਹੈ, ਜਿਹੜਾ ਫਿਕਰਮੰਦੀ ਜਗਜੀਤ ਸਿੰਘ dallewal ਨੇ ਕੀਤੀ ਹੈ, ਇਹ ਵੱਖ-ਵੱਖ ਧਿਰਾਂ ਦੇ ਆਗੂ ਵੀ ਇਹਦੇ ਤੇ ਆਪਣਾ ਪ੍ਰਤੀਕਰਮ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲੇ ਗੰਭੀਰਤਾ ਵਾਲੇ ਨੇ। ਉਹ ਕਹਿੰਦੇ ਕਿ ਜੇ ਸਾਡੇ ਮੁਲਕ ਦੇ ਵਿੱਚ ਉਸ ਤਰ੍ਹਾਂ ਦੇ ਸਾਧਨ ਹੁੰਦੇ, ਬੱਚੇ ਇੱਥੋਂ ਬਾਹਰ ਜਾ ਰਹੇ ਨੇ, ਅਸੀਂ ਰੁਜ਼ਗਾਰ ਪੈਦਾ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਆਹ ਦਿਨ ਨਾ ਦੇਖਣੇ ਪੈਂਦੇ, ਕਿਉਂਕਿ ਖੇਤੀ ਲਾਹੇਵੰਦ ਧੰਦਾ ਨਹੀਂ ਰਿਹਾ ਔਰ ਸਰਕਾਰਾਂ ਦੀਆਂ ਨੀਤੀਆਂ ਨੇ ਖੇਤੀ ਨੂੰ ਰਹਿਣ ਨਹੀਂ ਦਿੱਤਾ ਤੇ ਅਜੇ ਤੱਕ ਨਾ ਹਿੰਦੁਸਤਾਨ ਦੀ ਸਰਕਾਰ ਦੀ, ਭਾਰਤ ਦੀ ਸਰਕਾਰ ਦੀ ਤੇ ਨਾ ਸੂਬੇ ਦੀਆਂ ਸਰਕਾਰਾਂ ਦੀ ਕੋਈ ਖੇਤੀ ਨੀਤੀ ਕੋਈ ਨਹੀਂ ਬਣੀ। ਅੱਗੇ ਕਾਹਦੇ ਨਾਲ ਜਾਵਾਂਗੇ? ਅਜਿਹੇ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜੇ ਕਿਤੇ ਨੀਤੀ ਬਣ ਜਾਵੇ ਤਾਂ ਇਹਦਾ ਸਾਰਿਆਂ ਨੂੰ ਹੀ ਲਾਭ ਹੋ ਸਕਦਾ ਹੈ। ਸਾਰੇ ਤੁਸੀਂ ਆਏ ਹੋ, ਹੁੰਮ ਹਮਾ ਕੇ ਆਏ ਹੋ, ਤੁਹਾਡਾ ਧੰਨਵਾਦ ਹੈ। ਇੱਕ ਇਸ਼ਾਰਾ ਜਾਂ ਉਹਨਾਂ ਨੇ ਵੀ ਕੀਤਾ, ਅਗਲੇ ਦਿਨਾਂ ਦੇ ਵਿੱਚ ਬਾਕੀ ਸਾਥੀਆਂ ਨਾਲ ਗੱਲਬਾਤ ਕਰਕੇ ਅਸੀਂ ਖੇਤੀ ਦੇ ਇਹਦਾ ਸੰਘਰਸ਼ ਲਈ ਮੋਰਚਾ ਲੱਗਿਆ ਹੋਇਆ, ਇਹਦੀ ਅਗਲੀ ਰੂਪ ਰੇਖਾ ਦਾ ਬਿਊਰਾ ਦੇਵਾਂਗੇ।
ਜੀ। ਸੋ ਢਿੱਲੋਂ ਸਾਹਿਬ, ਉੱਨੀ ਸੌ ਚੁਰਾਸੀ ਦੇ ਜੋ ਕਿ ਸਿੱਖ ਕਤਲੇਆਮ ਸੀਗਾ, ਉਹਨੂੰ ਲੈ ਕੇ ਅੱਜ ਦਿੱਲੀ ਦੀ ਅਦਾਲਤ ਦੇ ਵਿੱਚ ਫੈਸਲਾ ਹੋਇਆ ਤੇ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਹੁਣ ਜਲਦ ਉਹਨਾਂ ਨੂੰ ਸਜ਼ਾ ਵੀ ਸੁਣਾਈ ਜਾਵੇਗੀ ਜੀ।
ਬਹੁਤ ਲੰਬਾ ਸਮਾਂ ਹੋ ਗਿਆ, ਉੱਨੀ ਸੌ ਚੁਰਾਸੀ ਅੱਜ ਦੋ ਹਜ਼ਾਰ ਪੱਚੀ, ਇਕਤਾਲੀ ਸਾਲ ਵਾਪਰ ਗਏ ਨੇ। ਇਹ ਸ਼ਾਇਦ ਇਕਤਾਲੀ ਪੂਰੇ ਨਾ ਹੋਣ ਕਿਉਂਕਿ ਨਵੰਬਰ ਦਾ ਇਹ ਮਾਮਲਾ ਹੈ ਉੱਨੀ ਸੌ ਚੁਰਾਸੀ ਦਾ। ਤੇ ਇਸ ਮਾਮਲੇ ਦੇ ਵਿੱਚ ਦਿੱਲੀ ਦੀ ਰਾਊਜ ਐਵਨਿਊ ਅਦਾਲਤ, ਉਹਨਾਂ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਮਾਮਲੇ ਵਿੱਚ ਇਹ ਉਸ ਵੇਲੇ ਦੇ ਕਾਂਗਰਸੀ ਆਗੂ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ।
ਇਹ ਦੋ ਸਿੱਖਾਂ ਦਾ ਕਾਤਲ ਹੈ। ਉਸ ਵੇਲੇ ਗੱਲ ਚੱਲੀ ਸੀ ਕਿ ਦਿੱਲੀ ਦੇ ਵਿੱਚ ਜਦੋਂ ਉੱਥੇ ਕਤਲੇਆਮ ਹੋਇਆ ਤਾਂ ਉਕਸਾਈ ਹੋਈ ਭੀੜ ਦੀ ਅਗਵਾਈ ਸੱਜਣ ਕੁਮਾਰ ਕਰ ਰਿਹਾ ਸੀ। ਬੜੀਆਂ ਠੋਸ ਗਵਾਹੀਆਂ ਹੋਈਆਂ ਔਰ ਚਾਰ ਦਹਾਕਿਆਂ ਤੋਂ ਬਾਅਦ ਅੱਜ ਉਹ ਘੜੀ ਆਈ ਹੈ ਜਦੋਂ ਇਹਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਤੇ ਅਠਾਰਾਂ ਫਰਵਰੀ ਨੂੰ ਅਠਾਰਾਂ ਫਰਵਰੀ ਨੂੰ ਦੱਸਿਆ ਜਾਊਗਾ ਕਿ ਇਹਨੂੰ ਸਜ਼ਾ ਕਿੰਨੀ ਦੇਣੀ ਹੈ। ਇਹ ਤਾਂ ਗੱਲ ਕਲੀਅਰ ਹੋ ਗਈ ਕਿ ਸਜ਼ਾ ਤਾਂ ਇਹਨੂੰ ਹੋਏਗੀ ਜਦੋਂ ਤੁਸੀਂ ਕਿਸੇ ਨੂੰ ਦੋਸ਼ੀ ਕਰਾਰ ਦੇ ਦਿਓ। ਸੋ ਇਹ ਗੱਲ ਤਾਂ ਹੁਣ ਮੰਨਣ ਵਾਲੀ ਹੈ ਕਿ ਬਹੁਤ ਲੰਬੇ ਸਮੇਂ ਤੋਂ ਬਾਅਦ, ਪਰ ਮੈਂ ਇੱਕ ਅੱਗੇ ਵੀ ਹੈ, ਇਸ ਤੋਂ ਬਾਅਦ ਹਾਈ ਕੋਰਟ ਹੈ, ਫਿਰ ਸੁਪਰੀਮ ਕੋਰਟ ਹੈ ਔਰ ਇਹ ਬੰਦਾ ਉਹਨਾਂ ਦੋਨਾਂ ਥਾਵਾਂ ਤੇ ਜਾਵੇਗਾ। ਪਹਿਲਾਂ ਵੀ ਇੱਕ ਕੇਸ ਦੇ ਵਿੱਚ ਇਹ ਕਥਿਤ ਰੂਪ ਦੇ ਵਿੱਚ ਦੋਸ਼ੀ ਐਲਾਨਿਆ ਜਾ ਚੁੱਕਿਆ ਸੀ। ਸੋ ਅਠਾਰਾਂ ਫਰਵਰੀ ਨੂੰ ਇਸ ਸੱਜਣ ਕੁਮਾਰ ਨੂੰ ਹੁਣ ਸਜ਼ਾ ਸੁਣਾਈ ਜਾਵੇਗੀ ਵੀ ਕਿੰਨੀ ਕੈਦ ਹੋਣੀ ਹੈ। ਇਹਦੇ ਨਾਲ ਘੱਟੋ ਘੱਟ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਗਏ ਉਹਨਾਂ ਨੂੰ ਕੁਛ ਤਾਂ ਸੰਤੁਸ਼ਟੀ ਹੋ ਗਈ। ਭਾਵੇਂ ਇਹ ਮਾਮਲਾ ਤਾਂ ਹੋਇਆ, ਉਹੀ ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਥੱਕ ਗਏ ਪਾਤਰ ਸਾਹਿਬ ਦੀਆਂ ਲਾਈਨਾਂ। ਫਿਰ ਵੀ ਇਹੀ ਕਹਾਂਗੇ ਕਿ ਦੇਰ ਆਏ ਦਰੁਸਤ ਆਏ।
ਜੀ। ਸੋ ਢਿੱਲੋਂ ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੈਂਦਾ ਪੱਟੀ ਦੇ ਵਿੱਚ ਰੇਤੇ ਦੀ ਮਾਈਨਿੰਗ ਚੱਲ ਰਹੀ ਸੀ ਖੱਡ ਨੂੰ ਲੈ ਕੇ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਤੇ ਉਹਨਾਂ ਦੇ ਪੁਲਿਸ ਨਾਲ ਝੜਪ ਹੋ ਜਾਂਦੀ ਹੈ ਤੇ ਪੁਲਿਸ ਵੱਲੋਂ ਫਿਰ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਜਾਂਦਾ ਹੈ ਜੀ।
ਦੇਖੋ, ਜਦੋਂ ਇਹ ਸਰਕਾਰ ਹੋਂਦ ਵਿੱਚ ਆਈ ਸੀ, ਦੋ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਇਹਨਾਂ ਨੇ ਆਖਿਆ ਸੀ। ਪਹਿਲਾ ਕਿ ਅਸੀਂ ਰੇਤ ਤੋਂ ਵੀਹ ਹਜ਼ਾਰ ਕਰੋੜ ਰੁਪਈਏ ਦੀ ਕਮਾਈ ਕਰ ਲਵਾਂਗੇ। ਚਲੋ ਵੀਹ ਹਜ਼ਾਰ ਕਰੋੜ ਨਾਲ ਅਸੀਂ ਦਸ ਹੋ ਜਾਂਦੀ, ਪਰ ਕਿਤੇ ਨਾ ਕਿਤੇ ਨੀਅਤ 'ਚ ਫਰਕ ਹੈ, ਨੀਤੀ ਤੇ ਨੀਅਤ 'ਚ ਉਹ ਨਹੀਂ ਹੋਈ। ਇੰਨਾ ਅਸੀਂ ਐਕਸਾਈਜ਼ ਚੋਂ ਕੱਢ ਲਾਂਗੇ, ਆਬਕਾਰੀ ਨੀਤੀ ਚੋਂ ਕੱਢ ਲਾਂਗੇ। ਇਹ ਪਿੰਡ ਪੱਟੀ ਦਾ ਹੈ ਜੀ, ਸਬਰਾ ਪਿੰਡ ਹੈ, ਸਬਰਾ ਦਰਿਆ।
ਉੱਥੇ ਕਹਿੰਦੇ ਰੇਤ ਮਾਈਨਿੰਗ ਨਿਕਲਦੀ ਹੈ ਤੇ ਪਿੰਡ ਵਾਲਿਆਂ ਦਾ ਕਹਿਣਾ ਵੀ ਜਦੋਂ ਬਰਸਾਤਾਂ ਆਉਂਦੀਆਂ, ਹੜ੍ਹ ਆਉਂਦੇ ਹੈ, ਪਿੰਡ ਡੁੱਬਣ ਕਿਨਾਰੇ ਹੋ ਜਾਂਦਾ ਹੈ। ਸਰਕਾਰ ਨੇ ਕਦੇ ਇਹਦਾ ਨਿਰੀਖਣ ਕੀਤਾ ਕਿ ਕਿ ਜਿਹੜਾ ਇੱਥੇ ਰੇਤ ਕੱਢਾਂਗੇ ਤੇ ਲੋਕਾਂ ਦਾ ਜੀਵਨ ਕਿਵੇਂ ਬਚੇਗਾ? ਉੱਥੇ ਜਦੋਂ ਇਹਨਾਂ ਨੇ ਰੋਕਿਆ ਤਾਂ ਪੁਲਿਸ ਵਾਲਿਆਂ ਨੇ ਡੰਡੇ ਵਰ੍ਹਾਏ, ਆਪਸ ਵਿੱਚ ਦੀ ਤਕਰਾਰ ਹੋਈ ਕਥਿਤ ਰੂਪ ਦੇ ਵਿੱਚ। ਕਹਿੰਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ ਸੁਖਵਿੰਦਰ ਸਿੰਘ ਸਭਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਨੇ ਸੋਹਣ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਕੋਟ ਬੁੱਢਾ ਸਿੰਘ ਦੇ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ, ਇੱਕ ਹੋਰ ਨੇ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਹੜ੍ਹ ਪੀੜਤ ਕਿਸਾਨ ਯੂਨੀਅਨ ਦੇ ਜਸਵਿੰਦਰ ਸਿੰਘ ਆਦਿ। ਇਹ ਕਹਿੰਦੇ ਕਿ ਜਦੋਂ ਇਹ ਸਾਰਾ ਕੁਝ ਇੱਥੇ ਵਾਪਰਿਆ, ਕਹਿੰਦੇ ਸਭਰਾ ਦੇ ਇਸ ਦਰਿਆ ਤੇ ਕੁਝ ਸਾਲ ਪਹਿਲਾਂ ਦਰਿਆ ਦਾ ਬੰਨ੍ਹ ਟੁੱਟਣ ਕੇ ਵੱਡੀ ਤਬਾਹੀ ਹੋ ਗਈ ਸੀ। ਬੰਨ੍ਹ ਟੁੱਟਣ ਕਾਰਨ ਕਿ ਇੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ, ਉਹਦੇ ਕਰਕੇ ਬੰਨ੍ਹ ਟੁੱਟਿਆ ਸੀ। ਤੇ ਜਿਨ੍ਹਾਂ ਨੂੰ ਘਰਾਂ 'ਚ ਪਾਣੀ ਵੜ ਗਿਆ ਹੋਵੇ, ਨੁਕਸਾਨ ਹੋ ਗਿਆ ਹੋਵੇ ਤੇ ਦਰਿਆ ਨੇ ਵੱਡੀ ਪੱਧਰ ਤੇ ਤਬਾਹੀ ਮਚਾਈ, ਇਹਦੇ ਬਾਵਜੂਦ ਉਹ ਕਹਿੰਦੇ ਕਿ ਅੱਜ ਸਰਕਾਰ ਇਹ ਸਾਨੂੰ ਰੋਕਣ ਆ ਗਈ ਹੈ। ਇਹਨਾਂ ਨੂੰ ਚਾਹੀਦਾ ਇਹਦੇ ਵਿੱਚ ਕੁਝ ਨਾ ਕੁਝ ਇਸ ਤਰ੍ਹਾਂ ਦਾ ਕੰਮ ਨਾ ਕਰਨ ਜਿਹੜਾ ਲੋਕਾਂ ਦਾ ਨੁਕਸਾਨ ਹੋ ਰਿਹਾ। ਜੀ
ਜੀ ਸੋ ਢਿੱਲੋਂ ਸਾਹਿਬ, ਨਾਲ ਹੀ ਗੱਲ ਕਰਾਂਗੇ ਪੰਜਾਬ ਪੁਲਿਸ ਦੀ, ਜਿੱਥੇ ਪੰਜਾਬ ਸਰਕਾਰ ਲਗਾਤਾਰ ਪੁਲਿਸ ਦੇ ਵਿੱਚ ਭਰਤੀਆਂ ਕਰਦੀ ਹੈ, ਪਰ ਉਹਨਾਂ ਭਰਤੀਆਂ ਦੇ ਵਿੱਚ ਇੱਕ ਗੱਲ ਨਿਕਲ ਕੇ ਸਾਹਮਣੇ ਆਵੇ, ਜਿਹੜੇ ਨੌਜਵਾਨ ਪੁਲਿਸ ਦੇ ਵਿੱਚ ਭਰਤੀ ਹੁੰਦੇ ਨੇ ਉਹਨਾਂ ਦੇ ਦਸਵੀਂ ਤੇ ਪਲੱਸ ਟੂ ਦੇ ਸਰਟੀਫਿਕੇਟ ਜਾਅਲੀ ਪਾਏ ਗਏ ਨੇ ਕਈਆਂ ਦੇ। ਜਦੋਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਚੈਕਿੰਗ ਕੀਤੀ ਗਈ ਤਾਂ ਉਹ ਤਾਂ ਬਲੌਕ ਲਿਸਟ 'ਚ ਪਾਏ ਦਿੱਤੇ ਸਰਟੀਫਿਕੇਟ ਜੀ, ਕਹਿੰਦੇ ਇਹ ਲੁਧਿਆਣੇ ਦੇ ਵਿੱਚ ਬਣੇ ਨੇ ਸਰਟੀਫਿਕੇਟ, ਤੇ ਹੋਰ ਵੀ ਦੇਖੀ ਜਾ ਰਹੀ ਹੈ ਵੀ ਕਿਹੜੇ-ਕਿਹੜੇ ਸਰਟੀਫਿਕੇਟ ਜਾਅਲੀ ਨੇ ਤੇ ਉਹ ਜ਼ਬਤ ਕੀਤੇ ਜਾ ਰਹੇ ਨੇ ਜੀ।
ਇਹ ਕੋਈ ਕਰਤੂਤ ਪਹਿਲੀ ਥੋੜ੍ਹੀ ਹੈ ਇੱਥੇ। ਇਦੋਂ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਵਕੀਲਾਂ ਦਾ ਕੇਸ ਆ ਗਿਆ ਸੀਗਾ ਕਿ ਇਹਨਾਂ ਦੇ ਜਾਅਲੀ ਦੇ ਸਰਟੀਫਿਕੇਟ। ਇਹ ਸਾਰੇ ਇਹੋ ਜਿਹੇ ਗੋਰਖ ਧੰਦੇ ਪੰਜਾਬ 'ਚ ਹੀ ਕਿਉਂ ਚੱਲਦੇ ਨੇ? ਇਹਦੇ ਵਿੱਚ ਜੇ ਆਪਾਂ ਗੱਲ ਕਰੀਏ, ਸਰਟੀਫਿਕੇਟ ਆਏ, ਦੂਜਿਆਂ ਦੀ ਥਾਂ ਮਾਰ ਕੇ ਬੰਦਾ ਪੁਲਿਸ 'ਚ ਚਲਿਆ ਗਿਆ, ਫਿਰ ਮਹਿਕਮਾ ਸੰਬੰਧਿਤ ਮਹਿਕਮੇ ਤੋਂ ਤਸਦੀਕ ਕਰਾਉਂਦਾ ਹੈ। ਦੋ ਹਜ਼ਾਰ ਚੌਦਾਂ ਦਾ ਮਾਮਲਾ ਹੈ ਇਹ। ਰੋਲ ਨੰਬਰ ਮਨਪ੍ਰੀਤ ਸਿੰਘ ਨਾਂ ਦੇ ਕਿਸੇ ਵੀ ਵਿਦਿਆਰਥੀ ਨੂੰ ਸਿੱਖਿਆ ਬੋਰਡ ਨੇ ਕਿਹਾ ਜਾਰੀ ਨਹੀਂ ਕੀਤਾ ਗਿਆ ਤੇ ਗੱਲ ਉਲਝ ਗਈ।
ਕਹਿੰਦੇ ਹਰ ਮਹੀਨੇ ਦੋ ਹਜ਼ਾਰ ਦੇ ਕਰੀਬ ਸਰਟੀਫਿਕੇਟ ਸਾਡੇ ਕੋਲ ਤਸਦੀਕ ਵਾਸਤੇ ਆਉਂਦੇ ਆ, ਇਹ ਸਿੱਖਿਆ ਬੋਰਡ ਕਹਿੰਦਾ ਹੈ। ਔਰ ਪੰਜ ਸਾਲਾਂ ਦੌਰਾਨ ਪੰਜਾਹ ਤੋਂ ਵੱਧ ਸਰਟੀਫਿਕੇਟ ਜਾਲੀ ਫੜੇ ਜਾ ਚੁੱਕੇ ਨੇ। ਹਰ ਸਾਲ ਸੱਤ ਲੱਖ ਵਿਦਿਆਰਥੀ ਭਾਗ ਲੈਂਦਾ ਹੈਗਾ। ਸੋ ਇਹਦੇ ਵਿੱਚ ਇਹ ਬੜਾ ਖਤਰਨਾਕ ਰੁਝਾਨ ਹੈ। ਤੇ ਜੇ ਇਹ ਬੰਦਾ ਫੜਿਆ, ਹੁਣ ਇਹ ਤੋਂ ਪੁੱਛ ਗਿੱਛ ਹੋਵੇ, ਭਾਵੇਂ ਸਿਪਾਹੀਓ ਬਣ ਗਿਆ, ਕਿ ਜਨਾਬ ਸਰਟੀਫਿਕੇਟ ਲੈ ਕੇ ਕਿੱਥੋਂ ਆਏ ਸੀ, ਤੇ ਫਿਰ ਉਹਨੂੰ ਫੜ ਕੇ ਜਿਹੜੇ ਹੋਰ ਦੂਜਿਆਂ ਦੀ ਥਾਂ ਉਹਨਾਂ ਦਾ ਜਿਹੜਾ ਹੈਗਾ ਹੱਕ ਮਾਰ ਕੇ ਆਪ ਬਣ ਬੈਠੇ ਨੇ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ। ਰਾਘਵ ਚੱਢਾ ਜੋ ਕਿ ਰਾਜ ਸਭਾ ਦੇ ਮੈਂਬਰ ਨੇ ਤੇ ਉਹਨਾਂ ਵੱਲੋਂ ਅੱਜ ਰਾਜ ਸਭਾ ਦੇ ਵਿੱਚ ਢਿੱਲੋਂ ਸਾਹਿਬ ਜਿਹੜੇ ਮੁੰਡੇ ਡਿਪੋਰਟ ਹੋਏ ਨੇ ਅਮਰੀਕਾ ਤੋਂ, ਉਹਨਾਂ ਦਾ ਮੁੱਦਾ ਚੁੱਕਿਆ ਗਿਆ ਜੀ।
ਰਾਘਵ ਚੱਢਾ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਮਾਮਲਾ ਉੱਥੇ ਚੱਕਿਆ ਹੈ। ਉਹ ਕਹਿੰਦੇ ਵਿਦੇਸ਼ ਮੰਤਰੀ ਜੀ, ਪਹਿਲਾਂ ਤਾਂ ਆਹ ਤਾਂ ਗੱਲ ਦੱਸ ਦਿਓ ਸਾਨੂੰ ਕਿ ਜਿਹੜੇ ਬੰਦੇ ਡੰਕੀ ਲਾ ਕੇ ਉੱਥੇ ਗਏ ਆ, ਹੁਣ ਜਦੋਂ ਮਾਮਲਾ ਸਾਹਮਣੇ ਆਇਆ ਤਾਂ ਤੁਹਾਡੀ ਸਰਕਾਰਾਂ ਹਿੱਲੀਆਂ ਨੇ, ਉਹਨਾਂ ਤੇ ਕਾਰਵਾਈ ਕਿਉਂ ਨਾ ਹੋਈ? ਉਹ ਕਹਿੰਦੇ ਜਦੋਂ ਪਤਾ ਲੱਗ ਗਿਆ ਸੀ ਵੀ ਇਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ, ਤਾਂ ਸਾਡੇ ਵਿਦੇਸ਼ ਮੰਤਰੀ ਜੀ ਤੁਸੀਂ ਉਹਨਾਂ ਨਾਲ ਗੱਲ ਕਿਉਂ ਨਾ ਕੀਤੀ? ਸਾਡੇ ਮੁਲਕ ਦੇ ਨਾਗਰਿਕ ਨੇ ਇਹ ਲੋਕ, ਤੇ ਜਹਾਜ਼ ਆਪਣਾ ਭੇਜ ਦਿੰਦੇ, ਹੋਰ ਵੀ ਤਾਂ ਅਰਬਾਂ ਖਰਬਾਂ ਰੁਪਈਏ ਸਰਕਾਰਾਂ ਲਾਉਂਦੀਆਂ ਹੀ ਨੇ। ਉਹਨਾਂ ਨੂੰ ਬੇੜੀਆਂ ਪਾ ਕੇ ਲੈ ਕੇ ਆਉਣਾ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਇਹ ਡੰਕੀ ਇਕੱਲੇ ਭਾਰਤ ਵਾਲੇ ਹੀ ਲਾ ਕੇ ਜਾ ਰਹੇ ਨੇ। ਬੜੇ ਛੋਟੇ ਛੋਟੇ ਮੁਲਕ ਨੇ ਜਿਨ੍ਹਾਂ ਦੀ ਗੱਲ ਰਾਘਵ ਚੱਢੇ ਨੇ ਕੀਤੀ ਹੈ। ਉਹ ਕਹਿੰਦਾ ਵੀ ਉਹਨਾਂ ਦਾ ਇੱਕ ਵੀ ਬੱਚਾ ਗਲਤ ਤਰੀਕੇ ਨਾਲ ਨਹੀਂ ਜਾਂਦਾ। ਤਾਂ ਭਾਰਤ ਸਰਕਾਰ ਵਾਸਤੇ ਚਿੰਤਾ ਹੋਣੀ ਚਾਹੀਦੀ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਇਹ ਬੰਦੇ ਕਿਉਂ ਜਾ ਰਹੇ ਨੇ ਤੇ ਬਚ ਕਿਉਂ ਰਹੇ ਨੇ ਜਿਹੜੇ ਭੇਜਣ ਵਾਲੇ ਨੇ। ਸੋ ਗੱਲ ਬਹੁਤ ਮਾੜੀ ਹੈ। ਉਹ ਕਹਿੰਦੇ ਸ਼ਰਮ ਸਾਡੇ ਵਾਸਤੇ ਹੈ ਕਿ ਅਸੀਂ ਆਪਣੇ ਮੁਲਕ ਦੇ ਵਿੱਚ ਇਹਨਾਂ ਨੂੰ ਸਾਂਭ ਨਹੀਂ ਸਕੇ। ਤੇ ਜਦੋਂ ਰਾਘਵ ਚੱਢਾ ਜੀ, ਤੁਸੀਂ ਤਾਂ ਸ਼ਾਇਦ ਉਦੋਂ ਪੈਦਾ ਨਹੀਂ ਸੀ ਹੋਏ, ਜਦੋਂ ਉੱਨੀ ਸੌ ਪਝੱਤਰ ਦੇ ਨੇੜੇ ਤੇੜੇ ਰਾਹੁਲ ਗਾਂਧੀ ਦੇ ਚਾਚਾ ਸੰਜੇ ਗਾਂਧੀ ਨੇ ਇਹ ਮਾਮਲਾ ਚੁੱਕਿਆ ਸੀ ਐਮਰਜੈਂਸੀ ਵੇਲੇ ਕਿ ਨਸਬੰਦੀ ਕਰਾਓ ਇਹਨਾਂ ਦੀ, ਆਬਾਦੀ ਤੇ ਕੰਟਰੋਲ ਹੋ ਜਾਏਗਾ। ਉਦੋਂ ਵੀ ਅਸੀਂ ਦੁੱਗਣੇ ਹੋ ਗਏ ਸੀ ਸੈਂਤੀ ਅਠੱਤੀ ਸਾਲਾਂ 'ਚ। ਜੇ ਉਦੋਂ ਇਹ ਤੇ ਰੋਕ ਲਾਈ ਹੁੰਦੀ, ਉਹ ਸਹੀ ਤਰੀਕੇ ਨਾਲ ਅਪਣਾਇਆ ਹੁੰਦਾ, ਤਰੀਕਾ ਗਲਤ ਹੋ ਸਕਦਾ ਹੈ, ਕਦਮ ਗਲਤ ਨਹੀਂ ਸੀ।
ਤਾਂ ਉਸ ਵੇਲੇ ਇਹ ਰੁਕ ਜਾਂਦਾ ਤੇ ਅੱਜ ਅਸੀਂ ਨੱਬੇ ਕਰੋੜ ਦੇ ਸ਼ਾਇਦ ਲਗਭਗ ਹੁੰਦੇ, ਤੇ ਜਿਹੜਾ ਪੰਜਾਹ ਕਰੋੜ ਮਗਰੋਂ ਜੰਮਿਆ ਗਿਆ ਉਹਨੇ ਸਾਧਨ ਵੀ ਵੱਧ ਜਾਂਦੇ, ਅਨਾਜ ਵੀ ਘੱਟ ਸਰ ਜਾਂਦਾ। ਇਹ ਸਾਰਾ ਕੁਝ ਆਉਂਦਾ ਹੈ। ਅਸਲ ਦਾ ਕਾਰਨ ਇਹ ਹੈ ਕਿ ਵੱਧ ਰਹੀ ਆਬਾਦੀ। ਤੇ ਉਹਨਾਂ ਨੇ ਐਸ ਜੈਸ਼ੰਕਰ ਸਾਹਿਬ ਤੋਂ ਪੁੱਛਿਆ ਕਿ ਅਜੇ ਤਾਂ ਹੋਰ ਵੀ, ਹੁਣ ਤਾਂ ਯੂਕੇ ਨੇ ਵੀ ਕਹਿਤਾ ਕਿ ਸਾਡੇ ਵਾਪਸ ਆ ਰਹੇ ਨੇ ਤੇ ਲਿਸਟਾਂ ਬਣ ਗਈਆਂ ਨੇ ਉਹਨਾਂ ਦੀਆਂ, ਤੇ Modi ਸਾਹਿਬ ਅਮਰੀਕਾ ਗਏ ਵੇ ਨੇ, ਜਿਹੜੇ ਹੋਰ ਬੱਚਿਆਂ ਨੇ ਉੱਥੋਂ ਵਾਪਸ ਆਉਣਾ ਹੈ, ਚੰਗਾ ਹੋਵੇ ਕਿ Modi ਸਾਹਿਬ ਉਹਨਾਂ ਦੀ ਗੱਲ ਵੀ ਕਰਕੇ ਆਉਣ।
ਜੀ। ਸੋ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਦੀ ਬੇਟੀ ਦਾ ਵਿਆਹ ਦਿੱਲੀ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਹੋ ਰਿਹਾ ਢਿੱਲੋਂ ਸਾਹਿਬ, ਤੇ ਦੂਜੇ ਪਾਸੇ BJP ਦੇ ਸਣੇ ਕਈ ਵੱਡੇ ਲੀਡਰ ਵਿਆਹ ਦੇ ਵਿੱਚ ਸ਼ਾਮਲ ਹੋਏ ਨੇ ਜੀ।
ਹਾਂ ਬਿਲਕੁਲ ਜੀ, ਉੱਥੇ ਤਕਰੀਬਨ ਤਕਰੀਬਨ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਆਗੂ ਨੇ ਉਹ ਉੱਥੇ ਸ਼ਾਮਲ ਹੋਏ ਨੇ। ਭਾਰਤੀ ਜਨਤਾ ਪਾਰਟੀ ਦੇ ਕਈ ਮੌਜੂਦਾ ਮੰਤਰੀ, ਕਈ ਸਾਬਕਾ ਮੰਤਰੀ, ਮੈਂ ਨਿਤਿਨ ਗਡਕਰੀ ਸਾਹਿਬ ਨੂੰ ਵੀ ਦੇਖ ਰਿਹਾ ਸੀ ਉੱਥੇ, ਮੈਂ ਅਖਿਲੇਸ਼ ਯਾਦਵ ਨੂੰ ਵੀ ਦੇਖ ਰਿਹਾ ਸੀ, ਮੌਜੂਦਾ ਕਈ ਮੰਤਰੀ, ਕਾਂਗਰਸ ਦੇ ਕਈ ਆਗੂ, ਪੰਜਾਬ ਵਾਲੇ ਵੀ ਦੂਸਰੇ ਵੀ, ਕਿਉਂਕਿ ਇਹ ਸਾਡਾ ਸਮਾਜਿਕ ਸਮਾਗਮ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਘਰ ਉਹਨਾਂ ਦੀ ਪੁੱਤਰੀ ਹਰਕੀਰਤ ਕੌਰ ਦੇ ਵਿਆਹ ਦੇ ਉੱਤੇ, ਤੇ ਉਹ ਲੜਕੇ ਦਾ ਨਾਮ ਤੇਜਵੀਰ ਸਿੰਘ ਹੈ। ਇਹ ਜਿਸ ਤਰ੍ਹਾਂ ਦਾ ਸਮਾਗਮ ਹੋ ਰਿਹਾ ਹੈ ਇਹਦੇ ਵਿੱਚ, ਕਿਉਂਕਿ ਰਾਜਨੀਤੀ ਤੋਂ ਇਹ ਪਰੇ ਹੁੰਦਾ ਤੇ ਮੇਰਾ ਖਿਆਲ ਹੈ ਇਹਦੇ ਵਿੱਚ ਰਾਜਨੀਤੀ ਵਾੜਨੀ ਵੀ ਨਹੀਂ ਚਾਹੀਦੀ। ਸਾਰੇ ਲੋਕ ਆਪੋ ਆਪਣੇ ਤਰੀਕੇ ਨਾਲ ਉੱਥੇ ਗਏ ਨੇ। ਸੋ ਸੁਖਬੀਰ ਸਿੰਘ ਬਾਦਲ ਵੀ ਅੱਜ ਉਹਨਾਂ ਸਾਰਿਆਂ ਨੂੰ ਆਪ ਅੱਗੇ ਹੋ ਕੇ ਰਿਸੀਵ ਕਰ ਰਹੇ ਸਨ।
ਜੀ। ਸੋ ਦੂਜੇ ਪਾਸੇ ਢਿੱਲੋਂ ਸਾਹਿਬ, khanauri border ਤੇ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਸੀ। ਕਿਸਾਨ ਆਗੂ ਨੇ ਜੀ ਬਲਦੇਵ ਸਿੰਘ ਸਰਸਾ, ਅਕਸਰ ਆਪਣੇ ਨਾਲ ਪ੍ਰੋਗਰਾਮਾਂ ਦੇ ਵਿੱਚ ਜੁੜਦੇ ਰਹਿੰਦੇ ਨੇ ਜੀ, ਉਹ ਅੱਜ ਉਹਨਾਂ ਨੂੰ heart attack ਆ ਗਿਆ ਸੀਗਾ ਤੇ ਫਿਰ ਉਹਨਾਂ ਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜੀ।
ਹਾਂ ਬਿਲਕੁਲ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਇਸ ਵੇਲੇ ਇਲਾਜ ਅਧੀਨ ਨੇ। ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਉਹ ਬਹੁਤ ਜਲਦੀ ਸਿਹਤਯਾਬ ਹੋਣ। ਔਰ ਇਕੱਲੇ ਬਲਦੇਵ ਸਿੰਘ ਸਰਸਾ ਇਹ ਇਕੱਲਾ ਕਦਮ ਨਹੀਂ ਕਿ ਕਿਸਾਨੀ ਮੁੱਦਿਆਂ ਦੇ ਉੱਤੇ ਗੱਲ ਕਰਦੇ ਆ। ਬਲਦੇਵ ਸਿੰਘ ਸਰਸਾ ਸਕੂਲਾਂ ਦੇ ਵਿੱਚ ਜਿਹੜਾ ਪਾਠਕ੍ਰਮ ਪੜ੍ਹਾਇਆ ਜਾ ਰਿਹਾ ਹੈ ਉਹਦੇ ਵਿੱਚ ਸਾਨੂੰ ਸਾਡੇ ਸੱਭਿਆਚਾਰ ਨਾਲੋਂ ਤੋੜਨ ਦੀਆਂ ਜਿਹੜੀਆਂ ਕਥਿਤ ਰੂਪ ਦੇ ਵਿੱਚ ਹਰਕਤਾਂ ਹੋ ਰਹੀਆਂ ਨੇ, ਉਹ ਇਹ ਤੋਂ ਇਲਾਵਾ ਜਿਹੜਾ ਸਿੱਖੀ ਤੇ ਇਤਿਹਾਸ ਬਦਲਣ ਦੇ ਯਤਨ ਹੋ ਰਹੇ ਨੇ। ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਬਲਦੇਵ ਸਿੰਘ ਸਿਰਸਾ ਬਹੁਤ ਕਮਾਂਡ ਰੱਖਦੇ ਆ ਪਰ ਅਫਸੋਸ ਕਿ ਜਿਨ੍ਹਾਂ ਲੀਡਰਾਂ ਨੇ ਪੰਜਾਬ ਦੇ ਹੱਕ 'ਚ ਖੜਨਾ ਹੁੰਦਾ, ਉਹ ਲੀਡਰ ਹੀ ਉਸ ਪਾਸੇ ਵੱਲ ਨਹੀਂ ਤੁਰਦੇ, ਪਿੱਠਾਂ ਦਿਖਾਉਂਦੇ ਆ।
ਜੀ।
ਪਰ ਬਲਦੇਵ ਸਿੰਘ ਸਿਰਸਾ ਨੂੰ ਆਪਾਂ ਸਲਾਮ ਕਰਦੇ ਹਾਂ, ਛੇਤੀ ਸਿਹਤਯਾਬ ਹੋ ਕੇ ਸਾਡੇ ਚ ਆਉਣ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।